ਹੁਣ ਮੈਨੂੰ ਜਿਹੜਾ ਮਜੀਠੀਆ ਸਾਹਿਬ ਨੇ ਇਹ ਗੱਲ ਕਹਿਣਾ ਵੀ ਇਹ ਬਾਪੂ ਦੀ ਗੱਲ ਕਰਨਾ ਉਹਨੂੰ ਇਹ ਗੱਲ ਪੁੱਛੀ ਕਿ ਅੱਜ ਤੱਕ ਤੈਨੂੰ ਬਾਦਲ ਸਾਹਿਬ ਤੇ ਇੰਨਾ ਨੁਕਸ ਲੱਭੀ ਜਾਂਦਾ ਉਹ ਆ ਕੇ ਚਰਨਾਂ 'ਚ ਬੈਠਿਆ ਰਹਿੰਦਾ ਸੀਗਾ ਬਾਪੂ ਜੀ ਬਾਪੂ ਜੀ ਬਾਪੂ ਜੀ ਇਸ ਲਈ ਰੈਣ ਦੇ ਬਾਪੂ ਉਹਦੀਆਂ ਗੱਲਾਂ ਉਹ ਥੋੜਾ ਉਹਦਾ ਦਾ ਸਰਕਾਰੀ ਬੰਦਾ ਹੈ ਜਿਹਦੀ ਸਰਕਾਰ ਉਹਦਾ ਬਾਪੂ ਅੱਜ ਕੱਲ ਉਹਨੇ ਭਗਵੰਤ ਮਾਨ ਨੂੰ ਬਾਪੂ ਬਣਾ ਲਿਆ ਪਹਿਲਾਂ ਕੈਪਟਨ ਸਾਹਿਬ ਨੂੰ ਬਣਾ ਲਿਆ ਸੀ ਥੋੜਾ ਬਾਪੂ ਕੌਣ ਸੀ ਸਰ ਸਰ ਦਾ ਖਿਤਾਬ ਤੁਹਾਨੂੰ ਕਿਹਨੇ ਦਿੱਤਾ ਸੀ ਥੋੜਾ ਖੂਨ ਦੱਸੋ ਮਜੀਠੀਆ ਸਾਹਿਬ ਕਿਹੜਾ ਖੂਨ ਆ ਤੁਸੀਂ ਤਾਂ ਇੱਕ ਸੁਖਵੀਰ ਦੇ ਸਾਲੇ ਹੋ ਤੁਹਾਡੀ ਆਪ ਦੀ ਕੀ ਦੇਣਾ ਪੰਜਾਬ 'ਚ ਦੱਸੋ ਤਾਂ ਸਹੀ ਨਾ ਕੀ ਦੇਣ ਕੀ ਆ ਤੁਹਾਡੀ ਪੰਜਾਬ ਨੂੰ ਸਵਾਏ ਚਿੱਟੇ ਤੋਂ ਤੇਰਾ ਭਾਈ ਵਾਹ ਨਹੀਂ ਪਿਆ ਮੈਂ ਤਾਂ ਉਪਨ ਚੈਲੰਜ ਕੀਤਾ ਤੂੰ ਆਪਣੇ ਸਾਰੇ ਟੱਬਰ ਸਮੇਤ ਸੁਖਵੀਰ ਸਿੰਘ ਬਾਦਲ ਨੂੰ ਲੁਧਿਆਣੇ ਲਿਆ ਇਲੈਕਸ਼ਨ ਲੜਨ ਲੱਗ ਜੂ ਪਤਾ ਵੀ ਕੀ ਕਿਸ ਦੇ ਕੀ ਦਮ ਚ ਅਨ ਚੀਕਾਂ ਨਿਕਲਦੀਆਂ ਬੀਬੀ ਦੀਆਂ ਨਿਕਲਦੀਆਂ ਪਾਰਲੀਮੈਂਟ ਚ ਹਜੇ ਕਿ ਬਿੱਟੂ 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 ਤਾਂ ਉੱਥੇ ਹੈ ਨਹੀਂ ਤਾਂ ਵੀ ਬਿੱਟੂ ਦਿਖਦਾ ਬੀਬੀ ਨੂੰ ਮਜੀਠੀਆ ਸਾਹਿਬ ਦੀ ਭੈਣ ਨੂੰ ਤੇ ਤੁਹਾਨੂੰ ਵੀ ਤੂੰ ਕੀ ਕਰੇਂਗਾ ਗਦਾਰ ਮਜੀਠੀਆ ਸਾਹਿਬ ਜਿਨ੍ਹਾਂ ਪੰਜਾਬ ਦੀ ਲਹਨਤਾਂ ਪੈਂਦੀਆਂ ਪੰਜਾਬ ਕੋਈ ਮੈਂ ਸਮਝਦਾ ਵੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਜਦੋਂ ਹੋਈ ਤੇ ਤੁਸੀਂ ਗੁਰੂ ਦੇ ਸਿੱਖ ਗੋਲੀਆਂ ਮਾਰ ਕੇ ਮਾਰੇ ਇੱਕ ਮਾਤਾ ਮੱਥਾ ਟੇਕਣ ਲੱਗੀ ਉਹ ਉਧਰੋਂ ਇਹ ਬਾਦਲ ਸਾਹਿਬ ਆ ਗਏ ਉਹ ਮਾਤਾ ਬੜੀ ਸਿਆਣੀ ਸੀ ਉਹਨੇ ਮੱਥਾ ਜਿਹੜਾ ਗੋਲਕ ਚ ਪਾਉਣਾ ਸੀ ਉਹਨੇ ਜਦੋਂ ਬਾਦਲ ਸਾਹਿਬ ਹੈ ਬਾਦਲ ਸਾਹਿਬ ਦੇ ਮੂਰੇ ਮੱਥਾ ਟੇਕਤਾ ਉਹ ਕਿਸੇ ਨੇ ਕਿਹਾ ਵੀ ਯਾਰ ਤੁਸੀਂ ਬਾਦਲ ਸਾਹਿਬ ਦੇ ਮੂਰੇ ਮੱਥਾ ਕਿਉਂ ਟੇਕਤਾ ਉਹ ਬੀਬੀ ਬੜੀ ਸਿਆਣੀ ਸੀ ਉਹ ਬੀਬੀ ਕਹਿੰਦੀ ਇਹ ਗੋਲਕ ਚੋਂ ਵੀ ਤਾਂ ਜਾਣਾ ਤਾਂ ਬਾਦਲ ਦੇ ਘਰੇ ਹੀ ਆ ਇੱਥੇ ਹੀ ਮੱਥਾ ਦੇਖ ਦੋ ਇਸ ਕਰਕੇ ਇਹ ਤਾਂ ਉਹ ਲੋਕ ਨੇ ਮੇਰਾ ਥੋੜੇ ਗਿੱਚੀ ਨੂੰ ਹੱਥ ਜਿੱਦਣ ਪੈ ਗਿਆ ਨਾ ਜਿੱਦਣ ਮੇਰੀ ਵਾਰੀ ਆ ਗਈ ਤਾਂ ਉਸ ਦਿਨ ਦਾ ਸੋਚੋ ਥੋੜਾ ਬਣੂਗਾ ਕੀ ਮਜੀਠੀਆ ਸਾਹਿਬ ਇਹ ਸੋਚ ਲਓ ਐ ਜੀਪੀਸੀ ਵੱਲੋਂ ਅੱਜ ਇੱਕ ਜਵਾਨ ਨੂੰ ਲੈ ਕੇ ਨਹੀਂ ਦੇਖੋ ਮੈਂ ਹੈਰਾਨ ਆ ਜਿਹੜੀਆਂ ਤੁਸੀਂ ਗੱਲਾਂ ਕਰ ਰਹੇ ਹੋ ਐਸਜੀਪੀਸੀ ਦੀ ਜਾਂ ਹੋਰ ਦੀ ਉਹ ਬਹੁਤ ਦੁੱਖ ਵੀ ਹੁੰਦਾ ਗੱਲਾਂ ਸੁਣ ਕੇ ਕਿਉਂਕਿ ਜਿਹਦੀਆਂ ਬੀਤੀਆਂ ਹੁੰਦੀਆਂ ਨਾ ਉਹਨਾਂ ਨੂੰ ਪਤਾ ਹੁੰਦਾ ਤੇ ਜਿਵੇਂ ਤੁਸੀਂ ਇਹ ਗੱਲ ਪੁੱਛੀ ਆ ਮੈਂ ਪਰਸੋਂ ਵੀ ਦੇਖੋ ਮੇਰੇ ਮੇਰੇ ਪਰਿਵਾਰ ਦੇ ਸੰਸਕਾਰ ਉਹ ਵੱਖ ਨੇ ਵੱਖ ਨਹੀਂਗੇ ਉਹ ਪੰਜਾਬ ਨਾਲ ਤੇ ਸਾਡੇ ਦੇਸ਼ ਨਾਲ ਰਲਦੇ ਆ ਇਸ ਕਰਕੇ ਕਦੇ ਵੀ ਮੇਰਾ ਬਾਪੂ ਉਹ ਤਾਂ ਸ਼ਹੀਦ ਆਜ਼ਮ ਸਤਾਰ ਬਿਆਨ ਸਿੰਘ ਹੀ ਰਹੂਗਾ ਪਰ ਮੇਰੇ ਬਾਪੂ ਨੇ ਮੇਰੇ ਬਜ਼ੁਰਗ ਨੇ ਮੇਰੇ ਦਾਦਾ ਜੀ ਨੇ ਮੇਰੇ ਗ੍ਰੈਂਡਫਾਦਰ ਨੇ ਇਹ ਸਿਖਾਇਆ ਏ ਵੀ ਕੋਈ ਵੀ ਬਜ਼ੁਰਗ ਆਪਣੇ ਤੋਂ ਵੱਡਾ ਉਹਦੀ ਇੱਜ਼ਤ ਕਰਨੀ ਆ ਉਹਦਾ ਮਾਣ ਕਰਨਾ ਆ ਉਹਦਾ ਸਤਿਕਾਰ ਕਰਨਾ ਆ ਜੇ ਕੋਈ ਵੱਡੀ ਕੁਰਸੀ ਤੇ ਬੈਠਾ ਜਿਹਨੂੰ ਬਿਠਾਇਆ ਏ ਚਾਹੇ ਆਪਣੀ ਮਿਹਨਤ ਨਾਲ ਬੈਠਾ ਚਾਹੇ ਲੋਕਾਂ ਨੇ ਬਿਠਾਇਆ ਉਹਦੀ ਵੀ ਮਾਣ ਸਤਿਕਾਰ ਉਹਦਾ ਕਰਨਾ ਜਿੰਨਾ ਚਿਰ ਉਹ ਸਹੀ ਆ ਜੇ ਉਹ ਕੋਈ ਗਲਤ ਕਰ ਰਿਹਾ ਤਾਂ ਉਹਦੇ ਖਿਲਾਫ ਝੰਡਾ ਗੱਡਣਾ ਵੀ ਮੈਨੂੰ ਮੇਰੇ ਬਜ਼ੁਰਗ ਨੇ ਬਾਪੂ ਨੇ ਸਿਖਾਇਆ ਹੁਣ ਗੱਲ ਜਿਹੜੀ ਮਜੀਠੀਆ ਸਾਹਿਬ ਨੇ ਕੀਤੀ ਆ ਪਤਾ ਨਹੀਂ ਉਹ ਕਿੱਥੋਂ ਆ ਕੇ ਉਸ ਬੰਦੇ ਨੇ ਪਤਾ ਨਹੀਂ ਤਾਂ ਪਹਿਲਾਂ ਵੀ ਸੀਗੇ ਖੈਰ ਪਹਿਲਾਂ ਵੀ ਪਰ ਜਿੰਨਾ ਚਿਰ ਉਹ ਜਦੋਂ ਪਟਿਆਲਾ ਜੇਲ੍ਹ ਚ ਜਦੋਂ ਟਾਈਮ ਲਾਇਆ ਉਦੋਂ ਬਾਅਦ ਦਿਮਾਗ ਕੀ ਸਲਤਨਤੋਂ ਖੋ ਚੁੱਕੇ ਆ ਉਹ ਨਾਰਮਲ ਨਹੀਂਗੇ ਉਹ ਚਲੋ ਸਭ ਨੂੰ ਪਤਾ ਏ ਤੇ ਦੂਜੀ ਵਾਰੀ ਵੀ ਆ ਜਿਹੜੀ ਉਹ ਵੀ ਤਰੀਕਾਂ ਤੇ ਜਾਂਦੇ ਆ ਆਉਣ ਵਾਲੀ ਆ ਮੈਨੂੰ ਲੱਗਦਾ ਪਰ ਉਹ ਗੁਰੂ ਨੂੰ ਵੀ ਬਹੁਤ ਮੰਨਦੇ ਆ ਆਪਾਂ ਦੇਖਦੇ ਆ ਤਸਵੀਰਾਂ ਕਹਿੰਦੇ ਵੀ ਨੇ ਉਹ ਮੈਂ ਗੁਰੂ ਦਾ ਸਿੱਖ ਹਾਂ ਪਰ ਗੁਰੂ ਦਾ ਸਿੱਖ ਵਾਲੀ ਇੱਕ ਵੀ ਜਿਹੜੀ ਯਾਰ ਇੱਕ ਵੀ ਉਸ ਬੰਦੇ ਨੇ ਬਾਣੀ ਚੋਂ ਇੱਕ ਚੀਜ਼ ਵੀ ਤਾਂ ਸਿੱਖੀ ਹੋਵੇ ਹਰ ਇਸ ਮਾਹੌਲ ਜਿੰਨਾ ਖਰਾਬ ਕੀਤਾ ਪਰਵਾਰਾਂ ਤੱਕ ਪਹੁੰਚਣਾ ਹੁਣ ਮੈਨੂੰ ਇਹ ਗੱਲ ਕਹਿਣਾ ਵੀ ਇਹ ਬਾਪੂ ਦੀ ਗੱਲ ਕਰਨਾ ਮੈਂ ਇੱਕ ਗੱਲ ਦੱਸਾਂ ਇਹ ਜਿਹੜਾ ਮਜੀਠੀਆ ਸਾਹਿਬ ਨੇ ਨਾ ਮੈਂ ਕਹਿਣਾ ਨਹੀਂ ਚਾਹੁੰਦਾ ਪਰ ਅਗਲਾ ਕਹਿੰਦਾ ਯਾਰ ਜੇ ਕੋਈ ਜਵਾਬ ਨਹੀਂ ਦਿੰਦਾ ਸ਼ਾਇਦ ਇਹ ਪਤਾ ਨਹੀਂ ਕਮਜ਼ੋਰ ਹੀ ਆ ਮੈਂ ਉਹਨੂੰ ਇਹ ਦੱਸਣਾ ਚਾਹਣਾ ਇੱਕ ਨਾ ਇਹਦੀ ਤਾਂ ਉਹ ਆਦਤ ਆ ਤੁਸੀਂ ਕੋਈ ਵੀ ਪਿੰਡ ਚ ਜਾਂ ਗਲੀ ਚ ਦੇਖੋਗੇ ਕੁਝ ਕੁੱਤੇ ਹੁੰਦੇ ਆ ਉਹ ਜਿਹੜੀ ਵੀ ਗੱਡੀ ਲੰਘਦੀ ਆ ਨਾ ਉਹ ਤਿੰਨ ਚਾਰ ਹੀ ਹੁੰਦੇ ਆ ਉਹ ਜਿਹੜੀ ਵੀ ਗੱਡੀ ਲੰਘਦੀ ਆ ਉਹਦੇ ਮਗਰ ਭੌਂਕਣ ਲੱਗ ਜਾਂਦੇ ਆ ਭੱਜਣ ਲੱਗ ਜਾਂਦੇ ਆ ਤੇ ਗੱਡੀ ਤੇ ਸਪੀਡ ਤੇਜ਼ ਹੋਣੀ ਹੋਣੀ ਆ ਤੇ ਜਦੋਂ ਉਹ ਪਿੰਡ ਚ ਗੱਡੀ ਆ ਜਿਹੜੀ ਉਹ ਮਗਰ ਭੌਂਕਦੇ ਭੌਂਕਦੇ ਗੱਡੀ ਲੰਘ ਜਾਂਦੀ ਆ ਉਹ ਗੱਡੀ ਪਰੇ ਨਿੰਗ ਜਾਂਦੀ ਉਹ ਫੇਰ ਆਪਣੀ ਡਿਊਟੀ ਤੇ ਆ ਜਾਂਦੇ ਆ ਦੂਜੀ ਗੱਡੀ ਆਉਂਦੀ ਆ ਫੇਰ ਉਹਦੇ ਮਗਰ ਭੌਂਕਣ ਲੱਗ ਜਾਂਦੇ ਆ ਉਹ ਗੱਡੀ ਫੇਰ ਅੱਗੇ ਨਿਕਲ ਜਾਂਦੀ ਆ ਇਹ ਮੈਨੂੰ ਲੱਗਦਾ ਆਦਤ ਆ ਜਿਹੜੀ ਕਿਤੇ ਨਾ ਕਿਤੇ ਇਹ ਜਾਨਵਰਾਂ ਵਾਲੀ ਆ ਗਈ ਵੀ ਜਿਹੜਾ ਵੀ ਕੋਈ ਆਉਂਦਾ ਉਹਦੇ ਮਗਰ ਭੌਂਕਣ ਲੱਗੋ ਮੁਕਾਬਲਾ ਤਾਂ ਹੁੰਦਾ ਨਹੀਂ ਕਿਉਂਕਿ ਉਹ ਤਾਂ ਗੱਡੀ ਆ ਸਕੂਟਰ ਆ ਟਰੱਕ ਦਾ ਬਾਸਾ ਉਹ ਤਾਂ ਆਪਣੀ ਸਪੀਡ ਤੇ ਅੱਗੇ ਨਿਕਲ ਜਾਂਦੀ ਆ ਇਹ ਆਪਣਾ ਭੌਂਕ ਭਾਇਕਾ ਕਰਕੇ ਪਰ ਆਦਤ ਤੋਂ ਆਦਤ ਤੋਂ ਮਜਬੂਰ ਨੇ ਆਦਤ ਜਾਂਦੀ ਨਹੀਂਗੀ ਉਹ ਫੇਰ ਸਪੀਡ ਦੇ ਕੇ ਜਦੋਂ ਨਵੀਂ ਗੱਡੀ ਆਉਂਦੀ ਉਹ ਫੇਰ ਮਗਰ ਲੱਗ ਜਾਂਦੇ ਇਸ ਕਰਕੇ ਮੈਂ ਮੈਂ ਕੰਨਾ ਹੈਰਾਨ ਆ ਇਹ ਬੰਦਿਆਂ ਦਾ ਤਾਂ ਇਹ ਤਾਂ ਤੁਸੀਂ ਕਿਸੇ ਦੀ ਥੋੜਾ ਬਾਪੂ ਕੌਣ ਸੀ ਸਰ ਸਰ ਦਾ ਖਿਤਾਬ ਤੁਹਾਨੂੰ ਕਿਹਨੇ ਦਿੱਤਾ ਸੀ ਥੋੜਾ ਖੂਨ ਦੱਸੋ ਮਜੀਠੀਆ ਸਾਹਿਬ ਕਿਹੜਾ ਖੂਨ ਆ ਤੁਸੀਂ ਤਾਂ ਇੱਕ ਸੁਖਵੀਰ ਦੇ ਸਾਲੇ ਹੋ ਤੁਹਾਡੀ ਆਪ ਦੀ ਕੀ ਦੇਣਾ ਪੰਜਾਬ 'ਚ ਦੱਸੋ ਤਾਂ ਸਹੀ ਨਾ ਕੀ ਦੇਣ ਕੀ ਆ ਤੁਹਾਡੀ ਪੰਜਾਬ ਨੂੰ ਸਵਾਏ ਚਿੱਟੇ ਤੋਂ ਤੇਰਾ ਭਾਈ ਵਾਹ ਨਹੀਂ ਪਿਆ ਮੈਂ ਤਾਂ ਓਪਨ ਚੈਲੰਜ ਕੀਤਾ ਤੂੰ ਆਪਣੇ ਸਾਰੇ ਟੱਬਰ ਸਮੇਤ ਸੁਖਵੀਰ ਸਿੰਘ ਬਾਦਲ ਨੂੰ ਲੁਧਿਆਣੇ ਲਿਆ ਇਲੈਕਸ਼ਨ ਲੜਨ ਲੱਗ ਜੂ ਪਤਾ ਵੀ ਕਿਹਦੇ ਕਿਸ ਦੇ ਕੀ ਦਮ ਚ ਮੈਂ ਅੱਜ ਵੀ ਕਹਨਾ ਰਾਜਵਾਨੇ ਵਾਲਾ ਇਸ਼ੂ ਤੇ ਤੂੰ ਤੇ ਤੇਰਾ ਜੀਜਾ ਸਾਰੇ ਟੱਬਰ ਨੂੰ ਲੈ ਕੇ ਲੁਧਿਆਣੇ ਆ ਜਾ ਦੋ ਦੋ ਹੱਥ ਕਰ ਲਾਂਗੇ 24 ਦੀ ਇਲੈਕਸ਼ਨ ਇਹਨਾਂ ਦੀ ਬਹੁਤ ਉਦੋਂ ਹੀ ਪਤਾ ਲੱਗੂ ਨਾ ਬਿੱਟੂ ਜੀ ਬਹੁਤ ਕਲਾ ਹਟ ਨਜ਼ਰ ਆਉਂਦੀ ਆ ਆਕਾਲੀ ਦਲ ਦੇ ਲੀਡਰਾਂ ਦੀ ਪਹਿਲਾ ਹਰਸਿਮਰਤ ਬਾਦਲ ਨੇ ਤੁਹਾਡਾ ਨਾਮ ਸੰਸਦ ਦੇ ਵਿੱਚ ਲਿੱਤਾ ਫਿਰ ਬਿਰਸਾ ਸਿੰਘ ਬਲਟੋਆ ਹੁਣ ਬਿਕਰਮਜੀਤ ਸਿੰਘ ਮਜੀਠੀਆ ਕਿ ਵਾਰ-ਵਾਰ ਅਕਾਲੀ ਦਲ ਦੀ ਹਾਰ ਤੋਂ ਬਾਅਦ ਇਹ ਬਹੁਤ ਕਲਾਹਟ ਹੈ ਉਹਨਾਂ ਦੀ ਮੇਰਾ ਨਾਂ ਤਾਂ ਪਿਆਰਾ ਹੈ ਇਹਨਾਂ ਨੂੰ ਵੀ ਚੰਗਾ ਲੱਗਦਾ ਹੈ ਤੇ ਵਾਰ-ਵਾਰ ਮੂੰਹ ਇਹਨਾਂ ਮੂੰਹਾਂ ਤੇ ਇਹਨਾਂ ਦੇ ਆਉਂਦਾ ਹੈ ਤੇ ਇਸ ਕਰਕੇ ਮੈਨੂੰ ਤਾਂ ਖੁਸ਼ੀ ਹੁੰਦੀ ਹੈ ਬਈ ਬਿਲਕੁਲ ਜਦੋਂ ਮੇਰਾ ਨਾਂ ਲੈਂਦੇ ਉਹਨਾਂ ਦੇ ਹਿੱਕ 'ਚ ਤੀਰ ਵੱਜਿਆ ਹੁੰਦਾ ਉਹ ਐਨ ਚੀਕਾਂ ਨਿਕਲਦੀਆਂ ਬੀਬੀ ਦੀਆਂ ਨਿਕਲਦੀਆਂ ਪਾਰਲੀਮੈਂਟ 'ਚ ਹਜੇ ਕਿ ਬਿੱਟੂ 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 ਤਾਂ ਉੱਥੇ ਹੈ ਨਹੀਂ ਤਾਂ ਵੀ ਬਿੱਟੂ ਦਿਖਦਾ ਬੀਬੀ ਨੂੰ ਮਜੀਠੀਆ ਸਾਹਿਬ ਦੀ ਭੈਣ ਨੂੰ ਤੇ ਤੁਹਾਨੂੰ ਵੀ ਇਸ ਕਰਕੇ ਮੈਂ ਤਾਂ ਬਹੁਤ ਮੈਂ ਸਮਝਦਾ ਮੈਨੂੰ ਤਾਂ ਬੜੀ ਖੁਸ਼ੀ ਹੁੰਦੀ ਆ ਉਦੋਂ ਵੀ ਜਦੋਂ ਇਹਨਾਂ ਦੀ ਜਾਨ ਨਿਕਲਦੀ ਆ ਉਸ ਵੇਲੇ ਮੈਂ ਫੇਰ ਤਿਆਰ ਹੁੰਨਾ ਅਗਲੀ ਵਾਰੀ ਵੀ ਕੋਈ ਗੱਲ ਨਹੀਂ ਅਸੀਂ ਤਾਂ ਭਾਈ ਗੋਲੀਆਂ ਦਾ ਪ੍ਰਵਾਹ ਨਹੀਂ ਕੀਤੀ ਬੰਬਾਂ ਦੀ ਪ੍ਰਵਾਹ ਨਹੀਂ ਕੀਤੀ ਤੂੰ ਕੀ ਕਰੇਂਗਾ ਗਦਾਰ ਮਜੀਠੀਆ ਸਾਹਿਬ ਜਿਨ੍ਹਾਂ ਪੰਜਾਬ ਦੀ ਲਹਨਤਾਂ ਪੈਂਦੀਆਂ ਪੰਜਾਬ ਕੋਈ ਮੈਂ ਸਮਝਦਾ ਵੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਜਦੋਂ ਹੋਈ ਤੇ ਤੁਸੀਂ ਗੁਰੂ ਦੇ ਸਿੱਖ ਗੋਲੀਆਂ ਮਾਰ ਕੇ ਮਾਰੇ ਆ। ਆ ਕੌਂਕੇ ਸਾਹਿਬ ਦੀ ਗੱਲ ਚੱਲਦੀ ਆ ਨਾ। ਤੁਸੀਂ ਗੱਲ ਕੀਤੀ ਕੌਂਕੇ ਸਾਹਿਬ ਦੀ ਜਿਹੜੇ ਜਥੇਦਾਰ ਕੋਈ ਵੀ ਸਰਕਾਰ ਸੀ। ਪਰ ਉਸ ਵੇਲੇ ਜਦੋਂ ਸਰਕਾਰ ਸੀ ਉਸ ਵੇਲੇ ਦੇ ਐਸਐਸਪੀ ਤੁਰੰਤ ਬਦਲੇ ਗਏ। ਉਸ ਵੇਲੇ ਦੇ ਅਫਸਰ ਬਦਲੇ ਗਏ। ਇਹ ਬਿਸ਼ਰਮਾ ਨੂੰ ਤਾਂ ਪੁੱਛੋ ਅੱਜ ਅੱਜ ਸਾਰੇ ਕੌਂਕੇ ਸਾਹਿਬ ਕੌਂਕੇ ਸਾਹਿਬ ਸੁੱਤੇ ਪਏ ਸੀ ਉਸ ਦਿਨ ਦੇ। ਜਦੋਂ ਮੈਨੂੰ ਯਾਦ ਆ ਉਹ ਗੱਲ। ਇਹ ਤਾਂ ਯੂਪੀ ਤੋਂ ਆਇਆ ਏ ਇਹਨੂੰ ਤਾਂ ਪਤਾ ਹੀ ਕੁਝ ਨਹੀਂ ਪੰਜਾਬ ਦਾ ਇਹ ਤਾਂ ਬਾਹਰਲਾ ਏ ਉਸ ਵੇਲੇ ਪ੍ਰਕਾਸ਼ ਸਿੰਘ ਬਾਦਲ ਤੇ ਤੋੜਾ ਸਾਹਿਬ ਇੱਥੇ ਆ ਕੇ ਰੈਸਟ ਹਾਊਸ 'ਚ ਪ੍ਰੈਸ ਕਾਨਫਰੰਸ ਕੀਤੀ ਸੀ ਤੇ ਇਹ ਗੱਲ ਕਿਹਾ ਸੀ ਵੀ ਅਸੀਂ ਜਦੋਂ ਸਾਨੂੰ ਮੌਕਾ ਮਿਲ ਗਿਆ ਅਸੀਂ ਇਨਸਾਫ ਦਵਾਵਾਂਗੇ ਅਸੀਂ ਉਹਨਾਂ ਦੀ ਲੜਾਈ ਲੜਾਂਗੇ ਭੋਗ ਜਦਣ ਸੀ ਉੱਥੇ ਇਹ ਕਹਿ ਕੇ ਗਏ ਤੇ ਪਰ ਜਦੋਂ 97 'ਚ ਸਰਕਾਰ ਬਣ ਗਈ ਜਦੋਂ ਅਰਸ਼ੀ ਸਾਹਿਬ ਇੱਕ ਕਾਮਰੇਡ ਐਮਐਲਏ ਸੀ ਇਹਨਾਂ ਦੀ ਪਾਰਟੀ ਦੇ ਨਹੀਂ ਸੀ ਅਰਸ਼ੀ ਸਾਹਮਣੇ ਵਿਧਾਨ ਸਭਾ ਚ ਕੁਐਸਚਨ ਕਰਕੇ ਗੱਲ ਪੁੱਛੀ ਮੁੱਖ ਮੰਤਰੀ ਸਾਹਿਬ ਤੁਸੀਂ ਤਾਂ ਮੁੱਲਾਪੁਰ ਦਾਖੇ ਤੋਂ ਕਿਲਾ ਰੈਪੁਰ ਤੋਂ ਉਦੋਂ ਹਲਕੇ ਦਾ ਨਾਂ ਸੀ ਉੱਥੋਂ ਤੁਸੀਂ ਐਮਐਲਏ ਬਣ ਕੇ ਆਏ ਹੋ ਇਹ ਗੱਲ ਕਹਿ ਕੇ ਆਏ ਹੋ ਤੇ ਅੱਜ ਉਸ ਵੇਲੇ ਜਿਹੜੀ ਰਿਪੋਰਟ ਅੱਜ ਦੱਬੀ ਅੱਜ ਮੈਂ ਹੈਰਾਨ ਐ ਐਸਜੀਪੀਸੀ ਕੀਦੀ ਆ ਐਸਜੀਪੀਸੀ ਮਤਲਬ ਅਕਾਲੀ ਦਲ ਅਕਾਲੀ ਦਲ ਐਸਜੀਪੀਸੀ ਅੱਜ ਪੁੱਛਦੀ ਕਿਉਂ ਨਹੀਂ ਅੱਜ ਦਰਬਾਰ ਸਾਹਿਬ ਇਹ ਤੁਸੀਂ ਉਹਨਾਂ ਦਾ ਭੋਗ ਪਾਇਆ ਤੇ ਉਸੇ ਦਰਬਾਰ ਸਾਹਿਬ ਸਖੀਰ ਸਿੰਘ ਬਾਦਲ ਮੱਥਾ ਟੇਕਣ ਆਉਂਦੇ ਆ ਉਸੇ ਦਰਬਾਰ ਦਰਬਾਰ ਸਾਹਿਬ ਚ ਹਰ ਸਿਮਰਤ कौर ਮੱਥਾ ਟੇਕਣ ਆਉਂਦੀ ਆ ਉਹਦੇ ਮਜੀਠੀਆ ਸਾਹਿਬ ਆਉਂਦੇ ਨੇ ਜਦੋਂ ਮੱਥਾ ਟੇਕ ਕੇ ਬਾਅਦ ਚੋਂ ਤੁਹਾਡੇ ਦਫ਼ਤਰ ਚ ਬਹਿੰਦੇ ਐ ਐਸਜੀਪੀਸੀ ਦੇ ਤੁਸੀਂ ਤੁਹਾਡੇ ਕੀ ਆ ਜੇ ਐਸਜੀਪੀਸੀ ਦੇ ਪ੍ਰਧਾਨ ਚ ਜਾਣ ਜੇ ਕਾਲਤਕ ਸਾਹਿਬ ਦੇ ਜਥੇਦਾਰ ਚ ਹਿੰਮਤ ਤਾਂ ਇਹਨਾਂ ਨੂੰ ਉੱਥੇ ਹੀ ਬੰਨੋ ਜਿਵੇਂ ਕਾਲਤਕ ਸਾਹਿਬ ਜਿਹੜੇ ਜਥੇਦਾਰ ਨੇ ਬੰਨਿਆ ਸੀ ਉਸ ਵੇਲੇ ਇਹਨਾਂ ਨੂੰ ਮੰਨੋ ਵੀ ਕੌਂਕੇ ਸਾਹਿਬ ਦੀ ਕਿਉਂ ਤੁਸੀਂ ਰਿਪੋਰਟ ਬੀਪੀ ਤਵਾੜੀ ਨੇ ਦੇਤੀ ਤੇ ਤੁਸੀਂ ਤਿੰਨ ਵਾਰ ਮੁੱਖ ਮੰਤਰੀ ਰਹਲੇ ਤਿੰਨ ਵਾਰ ਮੁੱਖ ਮੰਤਰੀ ਤੇ ਕੀ ਕੀਤਾ ਤੁਸੀਂ ਅੱਜ ਸਾਹਬ ਤਾਂ ਦੱਸੋ ਬਉ ਬਉ ਕਰਦੇ ਫਿਰਦੇ ਹੋ ਤੁਹਾਡਾ ਹਾਲ ਤਾਂ ਦੇਖੋ ਤੁਸੀਂ ਕੀ ਕੀਤਾ ਏ ਬਿੱਟੂ ਜੀ ਜਿਸਲੇ ਹੋਇਆ ਇੱਕ ਹੋਰ ਸੁਣ ਲਓ ਇਹ ਇਹ ਜਿੰਨੇ ਇਹ ਜਿੰਨੇ ਲੁਟੇਰੇ ਆ ਕੱਲ ਹੀ ਗੱਲਾਂ ਦੱਸੀਆਂ ਖੋਲ ਕੇ ਇੱਕ ਬਹੁਤ ਵੱਡੇ ਮਾ ਵੱਡਾ ਉਹ ਕਹਿੰਦਾ ਜਿਹੜੇ ਵੀ ਗੁਰਦੁਆਰੇ ਚ ਚੜਾਵਾ ਚੜਦਾ ਸੀ 50 ਚੜਾਵਾ ਚੜਦਾ ਸੀ ਸੁਤੰਨ ਗਿਆ ਉਧਰ ਦੀ ਉਥੇ ਕੋ ਗੁਰਦੁਆਰੇ ਚ ਵਿਵਾਦ ਆ ਗਿਆ ਜਿਹੜੇ ਵੀ ਮੈਂ ਕਹਿਣਾ ਰੋਪ ਪਾਉਣਾ ਮੈਂ ਜਿਹੜੇ ਵੀ ਐਸ்சிਪੀਸੀ ਸਾਹਿਬ ਦੇ ਗੁਰਦੁਆਰੇ ਆ ਜਦੋਂ ਕੋਈ ਉਥੇ ਰੌਲਾ ਪਿਆ ਜਾਂਦਾ ਰিসিਵਰ ਲੱਗਦਾ ਉਥੇ ਤਹਿਸੀਲਦਾਰ ਲੱਗਦਾ ਜਾਂ ਹੋਰ ਕੋਈ ਲੱਗਦਾ ਤੇ ਉਦੋਂ ਚੜਾਵਾ ਜਿਹੜਾ ਉਹ ਦੁੱਗਣਾ ਹੋ ਜਾਂਦਾ ਇਹ ਨਹੀਂ ਮਤਲਬ ਵੀ ਉਥੇ ਮੱਥਾ ਟੇਕਣ ਵਾਲੇ ਦੁੱਗਣੇ ਆਉਣ ਲੱਗੇ ਨਹੀਂ ਜਿੱਥੇ 57 ਲੱਖ ਰੁਪਇਆ ਬਾਅਦ ਚ ਰਸੀਵਰ ਲਾਉਣ ਤੇ ਤਹਿਸੀਲਦਾਰ ਲਾਉਣ ਤੇ ਉੱਤੇ 57 ਲੱਖ ਆਇਆ ਉਦੋਂ ਪਿਛਲੇ ਮਹੀਨਿਆਂ ਚ ਕੁੱਲ 7 ਲੱਖ ਰੁਪਇਆ ਆਉਂਦਾ ਸੀ ਹਰ ਐਸਜੀਪੀਸੀ ਦੇ ਗੁਰਦੁਆਰਿਆਂ ਚੋਂ ਇਹਨਾਂ ਦੇ ਵਕੀਲਾਂ ਦੀਆਂ ਫੀਸਾਂ ਇਹਨਾਂ ਦੀਆਂ ਜਿਹੜੇ ਕਾਰੋਬਾਰ ਨੇ ਉਹ ਸਾਰੇ ਗੁਰਦੁਆਰਿਆਂ ਤੋਂ ਚੱਲਦੇ ਆ ਮੈਂ ਕਿਹਾ ਜੀ ਗੋਲਕ ਚੋਰਤਾ ਹੈ ਹੀ ਇਹ ਇਹ ਹਰ ਜਿਹੜਾ ਐਸਜੀਪੀਸੀ ਦਾ ਗੁਰਦੁਆਰਾ ਉਹ ਸਿੱਧੇ ਦਾ ਸਿੱਧਾ ਪੈਸਾ ਹੈ ਜਿਹੜਾ ਉਹ ਗੋਲਕ ਚੋਂ ਇਹਨਾਂ ਦੇ ਘਰੇ ਨੂੰ ਜਾਂਦਾ ਅੱਗੇ ਕਹਿੰਦੇ ਵੀ ਸੀ ਇੱਕ ਮਾਤਾ ਮੱਥਾ ਟੇਕਣ ਲੱਗੀ ਉਹ ਉਧਰੋਂ ਇਹ ਬਾਦਲ ਸਾਹਿਬ ਆ ਗਏ ਉਹ ਮਾਤਾ ਬੜੀ ਸਿਆਣੀ ਸੀ ਉਹਨੇ ਮੱਥਾ ਜਿਹੜਾ ਗੋਲਕ ਚ ਪਾਉਣਾ ਸੀ ਉਹਨੇ ਜਦੋਂ ਬਾਦਲ ਸਾਹਿਬ ਆਏ ਬਾਦਲ ਸਾਹਿਬ ਦੇ ਮੂਰੇ ਮੱਥਾ ਟੇਕਤਾ ਉਹ ਕਿਸੇ ਨੇ ਕਿਹਾ ਵੀ ਯਾਰ ਤੂੰ ਬਾਦਲ ਸਾਹਿਬ ਦੇ ਮੂਰੇ ਮੱਥਾ ਕਿਉਂ ਟੇਕਤਾ ਉਹ ਬੀਬੀ ਬੜੀ ਸਿਆਣੀ ਸੀ ਉਹ ਬੀਬੀ ਕਹਿੰਦੀ ਇਹ ਗੋਲਕ ਚੋਂ ਵੀ ਤਾਂ ਜਾਣਾ ਦਾ ਬਾਦਲ ਦੇ ਘਰੇ ਹੀ ਆ ਇੱਥੇ ਹੀ ਮੱਥਾ ਟੇਕ ਦਿਓ ਇਸ ਕਰਕੇ ਇਹ ਤੋਂ ਉਹ ਲੋਕ ਨੇ ਤਾਂ ਹੀ ਅੱਜ ਇਹ ਇਹਨਾਂ ਦਾ ਹਾਲ ਆ ਮੈਂ بار بار ਇਹ ਗੱਲ ਕਹਣਾ ਬਈ ਜੋ ਮਜੀਠੀਆ ਸਾਹਿਬ ਜੇ ਤੁਸੀਂ ਜੈਸੀ ਬੋਲਬਾਣੀ ਰੱਖੋਗੇ ਮੈਂ ਪਹਿਲ ਕਦੇ ਕਰਦਾ ਨਹੀਂ ਨਾ ਮੈਂ ਕੀਤੀ ਅੱਜ ਤੱਕ ਜੇ ਤੁਸੀਂ ਤੁਸੀਂ ਤਾਂ ਦੇਖਿਆ ਹੀ ਨਹੀਂ ਪੰਜਾਬੀਆਂ ਨੂੰ ਤੁਸੀਂ ਤਾਂ ਬਾਹਰ ਲੇ ਹੋਂ ਇਹ ਤੁਸੀਂ ਬਾਹਰ ਲੇ ਤੇ ਕੇਜਰੀਵਾਲ ਵੀ ਬਾਹਰ ਲਾ ਸੀ ਜਿੰਨਾ ਪੰਗਾ ਤੁਸੀਂ ਪਾ ਲਿਆ ਮੇਰਾ ਤੁਹਾਡੇ ਗਿੱਚੀ ਨੂੰ ਹੱਥ ਜਿੱਦਣ ਪੈ ਗਿਆ ਨਾ ਜਿੱਦਣ ਮੇਰੀ ਵਾਰੀ ਆ ਗਈ ਤਾਂ ਉਸ ਦਿਨ ਦਾ ਸੋਚੋ ਤੁਹਾਡਾ ਬਣੂਗਾ ਕੀ ਮਜੀਠੀਆ ਸਾਹਿਬ ਇਹ ਸੋਚ ਲੋ ਇੱਕ ਤੁਸੀਂ ਚੈਲੰਜ ਕੀਤਾ ਹੋਇਆ ਕਿ ਤੁਸੀਂ ਆ ਕੇ 2024 ਦੀ ਇਲੈਕਸ਼ਨਾਂ ਆਰਪਾਰਟ ਦੀ ਲੜਾਈ ਲੜਨੀ ਹੈ ਤੁਸੀਂ ਕਹਿ ਰਹੇ ਹੋ ਕਿ ਲੁਧਿਆਣੇ ਆ ਕੇ ਇਹ ਇਹ ਨੂੰ ਨਹੀਂ ਚੱਲੀ ਇਹ ਤੇ ਜੀਜੇ ਨੂੰ ਕੀਤਾ ਜਿਨ੍ਹਾਂ ਨੂੰ ਵੀ ਕੀਤਾ ਜੇ ਉਹ ਕਹਿਣ ਕਿ ਹਾਂ ਵੀ ਤੁਸੀਂ ਸਾਡੀ ਸੀਟ ਤੇ ਆ ਕੇ ਲੜੋ ਅਸੀਂ ਲੁਧਿਆਣੇ ਕੋਈ ਹੈ ਜੇ ਤੁਹਾਡੇ ਦਮ ਹੈ ਤਾਂ ਤੁਸੀਂ ਉੱਥੇ ਆ ਕੇ ਲੜੋ ਤੇ ਮੇਰੇ ਨਾਲ ਗੱਲ ਤਾਂ ਉਹ ਕਰਦੇ ਆ ਨਾ ਰਾਜੂ ਇਹਨੇ ਛਡਾਉਣ ਦੀ ਮੈਂ ਤਾਂ ਮੈਂ ਉਹਨਾਂ ਦੇ ਖਿਲਾਫ ਤਾਂ ਕੋਈ ਗੱਲ ਕਰ ਕੀਤੀ ਨਹੀਂ ਉਹ ਲੜਾਈ ਤਾਂ ਉਹ ਮੇਰੇ ਨਾਲ ਲੜਦੇ ਆ ਇਸ ਕਰਕੇ ਮੈਂ ਤਾਂ ਉਦੋਂ ਵੀ ਚਲਾ ਗਿਆ ਸੀ ਲਾਲੇਬਾਦ ਉਹਨਾਂ ਵੀ ਲੜਨ ਚਲਾ ਗਿਆ ਸੀ ਮੈਨੂੰ ਕੀ ਜਾਂ ਤਾਂ ਮੈਂ ਗਿਆ ਨਾ ਹੋਵਾਂ ਮੈਨੂੰ ਪਾਰਟੀ ਦੇ ਹੁਕਮ ਕਰਤੇ ਮੈਂ ਜਲਾਲਾਬਾਦ ਇਸ ਕਰਕੇ ਮੈਂ ਤਾਂ ਆਪਣੀ ਆਪਣੀ ਸੀਟ ਤੇ ਮੈਂ ਕਹਿ ਰਿਹਾ ਵੀ ਇੱਥੇ ਆਵੇ ਜੇ ਜੇ ਧਾਮਾ ਨਾ ਇੱਥੇ ਜਿਹੜਾ ਕਹਿੰਦੇ ਆ ਇਹਦੇ ਲੋਕ ਇੱਥੇ ਦੇ ਦੱਸਣਗੇ ਲੁਧਿਆਣੇ ਵਾਲੇ ਵੀ ਕਿਹਦੇ ਨਾਲ ਲੈ ਲੋ